ਅਸਾਈਲਮ ਦਾ ਮਤਲਬ ਹੁੰਦਾ ਕਿ ਸ਼ਰਨ, ਟੈਂਪਰੇਰੀ ਸ਼ਰਨ ਹੁੰਦੀ ਹੈ।
ਅੱਛਾ। ਹਾਂਜੀ।
ਇਹਦੇ ਵਿੱਚ ਐ ਹੁੰਦਾ ਕਿ ਬੰਦਾ ਜਿਹੜਾ ਇੰਡੀਅਨ ਹੁੰਦਾ ਜਾਂ ਕੋਈ ਵੀ ਬੰਦਾ ਹੁੰਦਾ, ਉਹ ਐਦਾਂ ਸ਼ੋਅ ਕਰਦਾ ਕਿ ਜਿਹੜੀ ਮੇਰੀ ਹੋਮ ਕੰਟਰੀ ਆ, ਉੱਥੋਂ ਮੈਨੂੰ ਥ੍ਰੈਟ ਆ, ਕਿ ਮੈਂ ਉੱਥੇ ਸੇਫ ਨਹੀਂ ਹੈਗਾ।
ਥ੍ਰੈਟ ਹੈ, ਹਾਂਜੀ ਹਾਂਜੀ।
ਉੱਥੇ ਤੁਸੀਂ ਸੁਸਾਇਟੀ ਲਾ ਲਓ ਜਾਂ ਕੋਈ ਕੋਈ ਗਵਰਨਮੈਂਟ ਲਾ ਲਓ, ਕੋਈ ਗਵਰਨਮੈਂਟ ਥ੍ਰੈਟ ਆ ਜਾਂ ਸੁਸਾਇਟੀ ਥ੍ਰੈਟ ਆ, ਤੇ ਉਹ ਮੈਂ ਉੱਥੇ ਸਿਕਿਉਰ ਫੀਲ ਨਹੀਂ ਕਰਦਾ।
ਹੂੰ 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 ਹਾਂ ਹਾਂ ਹਾਂ।
ਠੀਕ ਹੈ, ਉੱਥੇ ਜਾ ਕੇ ਕਹਿੰਦੇ ਕਿ ਸਾਨੂੰ ਗਵਰਨਮੈਂਟ ਤੋਂ ਖਤਰਾ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਕਿ ਅਸੀਂ ਖਾਲਿਸਤਾਨੀ ਆ, ਸਾਨੂੰ ਗਵਰਨਮੈਂਟ ਤੋਂ ਖਤਰਾ, ਸਾਨੂੰ ਮਤਲਬ ਬਹੁਤ ਜ਼ਿਆਦਾ ਥ੍ਰੈਟ ਹੋ ਰਹੀ ਹੈ।
ਹਾਂ। ਅੱਛਾ।
ਇੱਕ ਤਾਂ ਇਹ ਰੀਜ਼ਨ ਹੋ ਗਿਆ।
ਹਾਂ ਹਾਂ।
ਤੇ ਉੱਥੇ ਨਾ ਫਿਰ ਇੱਕ ਹੋਰ ਉਹਨਾਂ ਨੇ ਨਵਾਂ ਰੀਜ਼ਨ ਕੱਢਿਆ ਸੀਗਾ ਕਿ ਤੁਸੀਂ to act like a gay, ਕਿ ਤੁਸੀਂ ਮਤਲਬ ਗੇ ਨੂੰ ਗੇ ਲਾਈਕ ਐਕਟ ਕਰੋ ਕਿ ਅਸੀਂ ਤਾਂ ਗੇ ਆ ਜੀ, ਕਿ ਸਾਨੂੰ ਜਿਹੜੀ ਸਾਡੀ ਸੁਸਾਇਟੀ ਆ ਉੱਥੇ ਸਪੋਰਟ ਨਹੀਂ ਕਰਦੀ, ਐਕਸੈਪਟ ਨਹੀਂ ਕਰਦੀ, ਤਾਂ ਕਰਕੇ ਅਸੀਂ ਉੱਥੇ ਰਹਿਣਾ ਨਹੀਂ ਚਾਹੁੰਦੇ, ਅਸੀਂ ਇੱਥੇ ਸ਼ਰਨ ਚਾਹੁੰਦੇ ਹਾਂ।
ਅੱਛਾ। ਹਾਂ ਹਾਂ ਹਾਂ। ਐਕਸੈਪਟ ਨਹੀਂ ਕਰਦੀ ਸਾਨੂੰ ਸੁਸਾਇਟੀ। ਹੂੰ। ਤਾਂ ਉਹ ਕੰਟਰੀ ਸ਼ਰਨ ਦੇ ਦਿੰਦੀ ਉਸ ਗੱਲ ਤੇ।
ਹਾਂ, ਠੀਕ ਹੈ।
ਅੱਛਾ।
ਉਹਨੂੰ ਜਿੱਦਾਂ ਏਅਰਪੋਰਟ 'ਤੇ ਇਹ ਗੱਲ ਦੱਸਣੀ ਹੁੰਦੀ ਹੈ।
ਅੱਛਾ।
ਅਗਰ ਉਹ ਏਅਰਪੋਰਟ 'ਤੇ ਇਹ ਗੱਲ ਦੱਸਦਾ ਤਾਂ ਉਹਨੂੰ ਡਾਇਰੈਕਟ ਇੱਕ ਅਲੱਗ ਪਲੇਸ 'ਤੇ ਲੈ ਕੇ ਜਾਇਆ ਜਾਂਦਾ, ਜਿੱਥੇ ਉਹਨਾਂ ਦਾ ਪੂਰਾ ਪ੍ਰੋਸੈਸ ਚੱਲਦਾ।
ਹਾਂਜੀ। ਹਾਂਜੀ ਹਾਂਜੀ ਹਾਂਜੀ। ਠੀਕ ਹੈ।
ਠੀਕ ਹੈ, ਅਗਰ ਕੋਈ ਬੰਦਾ ਨੋਰਮਲ ਹੈ ਤਾਂ ਉਹ ਜਾ ਜਾਏਗਾ ਅਤੇ ਜਾ ਕੇ ਉਹ ਵਾਪਸ ਆ ਜਾਏਗਾ ਔਨ ਅ Tourist Visa.
ਹੂੰ। ਠੀਕ ਹੈ।
ਹਾਂਜੀ।
ਇਹ Tourist Visa ਤੇ ਹੁੰਦਾ ਅਸਾਈਲਮ ਫਰਾਡਸ ਨਾ?
ਹਾਂ, ਇਸ Tourist Visa 'ਤੇ ਹੁੰਦਾ।
ਹੂੰ ਹੂੰ।
ਠੀਕ ਹੈ।
ਠੀਕ ਹੈ।
ਹਾਂ, ਕਿਉਂਕਿ ਉੱਥੇ ਵੀ ਅੱਜ ਕੱਲ੍ਹ ਦੇਖੋ ਇਨਵੈਸਟੀਗੇਸ਼ਨ ਹੁੰਦੀ ਆ ਪ੍ਰੋਪਰ।
ਹਾਂਜੀ ਹਾਂਜੀ ਹਾਂਜੀ।
ਅਗਰ ਤੁਸੀਂ ਇਨਵੈਸਟੀਗੇਸ਼ਨ ਜੁਆਇਨ ਕਰਕੇ ਤੁਸੀਂ ਪ੍ਰੋਪਰ ਆਨਸਰ ਨਹੀਂ ਦਿੰਦੇ, ਠੀਕ ਹੈ, ਅਗਰ ਜਿਹੜਾ ਵੀਜ਼ਾ ਆਫਿਸਰ ਹੈ, ਇਮੀਗ੍ਰੇਸ਼ਨ ਆਫਿਸਰ ਹੈ, ਤੁਹਾਡੇ ਸਵਾਲਾਂ ਤੋਂ ਸੈਟਿਸਫਾਈ ਨਹੀਂ ਹੈਗਾ, ਤਾਂ ਲਾਸਟ ਆਪਸ਼ਨ ਇਹੀ ਹੁੰਦਾ ਕਿ ਤੁਸੀਂ ਮਤਲਬ ਅਸਾਈਲਮ ਪਾ ਲਓ।
ਹੂੰ। ਹੂੰ।